ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਚੌਹਾਨ ਡੇਅਰੀ ਫਾਰਮ 'ਚ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਤਿੰਨ ਨਗ ਨੇ, ਇੱਕ ਬਹਿੜ ਆ ਬਈ ਕੱਚੀ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਇੱਕ ਨੀਲੀ ਰਾਵੀ ਮੱਝ ਆ ਬਈ, ਥੋੜੇ ਕੁ ਦਿਨਾਂ ਦੀ ਕਰਮ ਵਾਲੀ, ਇਹ ਕੱਚੀ ਆ, ਟੌਪ ਬਰੀਡ ਆ, ਤੇ ਇੱਕ ਮੱਝ ਆ ਤਾਜੀ ਸੂਈ ਵੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਬਾਈ, ਠੀਕ ਹੈ।
ਨਾਮ ਤੇ ਐਡਰੈਸ ਬੋਲ।
ਨਾਮ ਆਪਣਾ ਗੋਰਾ ਡਾਕਟਰ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨਾਨਕਸਰ ਗੁਰਦੁਆਰੇ ਕੋਲੇ ਤੇ ਬਰਾਤਾ ਰੋਡ ਵੱਜਦਾ ਇੱਥੇ ਆਪਣਾ ਘਰ।
ਓਕੇ, ਮੋਬਾਈਲ ਨੰਬਰ ਬੋਲ ਦਿਓ।
8728 ਵੀਰੇ 04320।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇਖਦੇ ਆ, ਕਿਹੜਾ ਸੂਆ ਸੂਈ ਆ?
ਓਰੀਜਨਲ ਚੌਥੇ ਸੂਏ ਸੂਈ ਆ ਬਾਈ, ਚਾਰ ਸੂਏ ਸੂਈ ਆ, ਚਾਰੇ ਸੂਏ ਨੇ ਕੱਟੀਆਂ ਦਿੱਤੀਆਂ।
ਓਕੇ ਬਾਈ।
ਹੁਣ ਵੀ ਕੱਟੀ ਦਿੱਤੀ ਆ।
ਬੱਚਾ ਕੱਟੀ ਨੂੰ ਜਨਮ ਦਿੱਤਾ।
ਹਾਂਜੀ।
ਕੱਟੀ ਦੀ ਕੁਆਲਿਟੀ ਦੇਖੋ, ਕੱਟੀ ਕਮਾਲ ਦੀ ਆ, ਬਹੁਤ ਸੋਹਣਾ ਬੱਚਾ ਦਿੱਤਾ ਤੇ ਦਿੰਦੀ ਬਾਈ ਕਹਿੰਦਾ ਕੱਟੀਆਂ ਹੀ ਆ ਕਰਮ ਵਾਲੀ। ਤੇ ਫੇਸ ਦੀ ਬਿਊਟੀ ਚੰਗੀ ਆ, ਸਿੰਗ ਸੁੰਗ ਬਹੁਤ ਚੰਗਾ। ਤੇ ਕਦੋਂ ਸੂਈ ਆ ਇਹ ਬਾਈ?
ਇਹਨੂੰ ਹੋ ਗਏ ਹੋਣੇ 5-4 ਦਿਨ ਬਾਈ ਸੂਈ ਨੂੰ।
ਓਕੇ ਬਾਈ, ਕਿੰਨਾ ਕੁ ਬਾਈ ਦੁੱਧ ਜਾਂ ਬੋਲਾ
8 ਕਿਲੋ ਬੌਹਲੀ ਤਿਆਰ ਆ ਵੀਰੇ, ਬੰਦ ਲੇਵੇ ਦੀ ਜ਼ਰੂਰ ਹੈਗੀ ਆ।
ਠੀਕ ਆ।
ਓਰੀਜਨਲ 12 ਲੀਟਰ ਦੁੱਧ ਦਿੰਦੀ ਆ ਇਹ, ਜਮਾ ਤਿਆਰ ਹੋਈ।
ਫਲੀ ਵੀ ਬਹੁਤ ਆ ਨਾ।
ਫਲੀ ਦੀ ਬਹੁਤ ਆ, ਜਾਨ ਬਹੁਤ ਆ।
ਸਹੀ ਗੱਲ ਆ, ਫੁੱਲ ਕੱਦ,
ਤੇ 12 ਕਿਲੋ ਦੁੱਧ ਪੱਕਾ ਕੱਢ ਦਿੰਦੀ ਆ।
ਚੰਗੇ ਹੋਈ ਆ।
ਠੰਡੀ ਸੀਲ ਫੁੱਲ
ਤੇ ਦੁੱਧ ਵੀ ਬਾਈ ਨੇ ਦੱਸਿਆ ਵੀ ਚੰਗਾ ਪਾ ਦੂਗੀ। ਥਣ ਥੁਣ ਬੜਾ ਚੰਗਾ।
ਹਾਂ, ਸੀਲ ਆ, ਬਾਕੀ ਧਾਰ ਬਾਹਲੀ ਪੋਲੀ ਆ।
ਥਣ ਕੱਲਾ ਕੱਲਾ ਥਣ ਵੀ, ਠੰਡੀ ਸੀਲ।
ਧਾਰ ਪੂਰੀ ਵਧੀਆ, ਐ ਨਹੀਂ ਕਹਿੰਦੇ ਵੀ ਜਿਵੇਂ ਇੱਕ ਮਿੰਟ ਚ ਚੋ ਕੇ ਬੰਦਾ ਹੋ ਜਾਂਦਾ।
ਠੀਕ ਆ ਬਾਈ, ਖੋਲੀ ਬਾਈ, ਤੋਰੀ ਮਾੜੀ ਜੀ। ਸੂਈ ਸਵਾਈ ਬੱਚਾ ਆ ਗਈ ਕੱਟੀ ਮਗਰ, ਕੱਟੀ ਬਹੁਤ ਚੰਗੀ ਆ ਤੇ ਫੇਸ ਦੀ ਬਿਊਟੀ ਚੰਗੀ ਆ, ਸਿੰਗ ਸੁੰਗ ਬਹੁਤ ਚੰਗਾ, ਫਲੀ ਵੀ ਬਾਹਲੀ ਆ ਕਰਮ।
ਹਾਂਜੀ, ਜਾਨ ਬਹੁਤ ਆ ਜੀ।
ਹਾਂ, ਫੁੱਲ ਕੱਦ, ਫੁੱਲ ਬਰੀਡ, ਥਣ ਥੁਣ ਬੜਾ ਚੰਗਾ। ਚਵਾਈ ਕਿਵੇਂ ਆ?
ਚਵਾਈ ਤਾਂ ਬਾਹਲੀ ਪੋਲੀ ਆ ਬਾਈ, ਜਵਾਕ ਨੂੰ ਬਾਹਰ ਥੱਲੇ ਵੀ ਚੋਲੂਗਾ।
ਠੀਕ ਆ ਬਾਈ।
ਬਾਕੀ ਬਰੀਕ ਬਹੁਤ, ਆਹ ਜਾਤ ਬਹੁਤ ਆ ਸੁੱਖਣੇ ਦੀ।
ਸਹੀ ਗੱਲ ਆ ਬਾਈ।
ਕੁਆਲਿਟੀ ਬਹੁਤ ਆ।
ਦੁੱਧ ਵਾਲੀ ਮੱਝ ਆ ਬਾਈ, ਦੁੱਧ ਬਾਈ ਨੇ ਦੱਸਿਆ ਵੀ ਚੰਗਾ ਪਾ ਦੂ, ਥੋੜੀ ਬੰਦ ਜਿਹਾ ਲੇਵਾ ਰੱਖਦੀ ਆ।
ਲੇਵਾ ਜ਼ਰੂਰ ਬੰਦ ਆ, ਬਾਕੀ ਆਇਆ ਨਾ ਆਪਣੀ ਤੜਕੇ ਦੀ ਚੋਈ ਦੀ ਵੱਡੇ ਦਿਨੋਂ ਹੀ ਹੈ ਯਾਰ।
ਠੀਕ ਆ।
ਕੱਲ ਮੰਡੀ ਪਾਉਣ ਦਾ ਇਰਾਦਾ ਸੀ ਰਾਮਪੁਰੇ। ਮੈਂ 9 ਵਜੇ ਖਾਲੀ ਕਰਤੀ ਦੁਬਾਰਾ।
ਠੀਕ ਆ ਬਾਈ।
ਮੈਂ ਚੱਲ ਜੇ ਕਿਸੇ ਨੇ ਇੱਥੇ ਲੈਣੀ ਇੱਥੇ ਲੈ ਲੂਗਾ ਕੋਈ। ਬਾਕੀ ਪਤਲੇ ਪਿੰਡੇ ਦੀ, ਧਾਰਾਂ ਮਾਰਨੀਆਂ ਮਾਰ ਦਿੰਦੇ ਆ, ਪਰ ਊਂ ਪੋਲੀ ਬਹੁਤ ਆ।
ਗਾੜੀ ਗੂੜੀ ਪੂਰੀ ਚੰਗੀ ਆ ਲੈ, ਇੱਕ ਨੰਬਰ ਗਾੜੀ ਆ, ਥਣ ਬਹੁਤ ਚੰਗਾ ਲੱਗਿਆ, ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ।
ਬੱਚਾ ਛੱਡ, ਬੱਚਾ ਛੱਡ ਚਾਹੇ ਨਾ ਛੱਡ ਯਾਰ।
ਬੜੀ ਚੰਗੀ ਆ ਨਾ। ਬੱਚਾ ਛੱਡਣਾ ਛੱਡ ਲਾ, ਨਹੀਂ ਛੱਡਣਾ ਨਾ ਛੱਡ, ਜਿਵੇਂ ਮਰਜ਼ੀ ਬਹਿ ਜਾ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਠੰਡੀ ਬੜੀ ਆ, ਚਵਾਈ ਇੱਕ ਨੰਬਰ ਵਾਲੇ, ਬਿਨਾਂ ਪਸਮਾ ਤੋਂ ਧਾਰਾਂ ਮਾਰਦੀ ਆ।
ਪਸਮਾ ਨਹੀਂ ਕਰਿਆ ਗੱਲ ਕਰ ਇਹਦੇ।
ਮਾੜਾ ਜਿਹਾ ਬੱਚਾ ਲਾਉਣਾ ਹੋਵੇ ਨਾ, ਪਸਮਾ ਕਰ ਲੈ, ਚਵਾਈ ਇੱਕ ਨੰਬਰ ਆ ਕਰਮਾਂ ਦੀ, ਠੰਡੀ ਬਹੁਤ ਆ ਯਾਰ।
ਬੱਚਾ ਤਾਂ ਨਹੀਂ ਲਾਉਂਦੇ, ਮੈਂ ਕੱਲ ਮੰਡੀ ਪਾਉਣੀ ਆ, ਉੱਤਰੇ ਖਰਾਬ ਹੋ ਜੂ ਯਾਰ।
ਤੇ ਕੀ ਮੁੱਲ ਆ ਫਿਰ ਜਾਇਜ਼?
ਇੱਕ ਨੰਬਰ ਆ ਯਾਰ, ਲੱਖ ਚ 2000 ਛੱਡ ਦਾਂਗੇ ਡਾਕਟਰ, ਮੰਗੀ ਬਹੁਤ ਜਾਂਦੀ।
ਲੱਖ ਰੁਪਿਆ ਮੁੱਲ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਧਾਰ ਪੋਲੀ ਆ, ਕੁੰਨੀ ਫੁੱਲ ਆ, ਚਾਹੇ ਦਿਹਾੜੀ ਚ 10 ਵਾਰੀ ਚੋ, ਬੱਚਾ ਛੱਡੋ ਚਾਹੇ ਨਾ ਛੱਡੋ।
ਓਕੇ ਬਾਈ।
ਆ ਹੁਣ ਆਪਾਂ ਥੱਲੇ ਨਹੀਂ ਛੱਡਿਆ, ਮੂਹਰੇ ਜ਼ਰੂਰ ਬੰਨਿਆ ਸੀ। ਪੈਰ ਨਹੀਂ ਪੱਟਿਆ, ਤੈਨੂੰ ਮਾੜਾ ਦੇਖ ਕੇ ਜੇ ਕਰੀ ਜਾਂਦੀ ਆ।
ਸਹੀ ਗੱਲ ਐ ਤਾਂ ਉੱਪਰ ਜਿਹਾ ਕਰਦੇ।
ਹਾਂ, ਉਹ ਕੁਛ ਨਹੀਂ ਕਹਿੰਦੀ, ਪਲੀ ਧੌਣ ਧੂੰ ਦੇ ਕਿੰਨੀ ਮੋਟੀ ਸੁੱਖ ਨਾਲ।
ਸਹੀ ਗੱਲ ਆ।
ਪਲੀ ਥਣ ਹੀ ਇੱਕ ਤਰ੍ਹਾਂ ਦਾ। ਬਾਕੀ ਐ ਨਾ ਮੰਨੋ ਮੋਟੀ ਨਾ ਮੰਨੋ, ਪਤਲੀ ਮੰਨੋ, ਜਿੱਥੇ ਮਰਜ਼ੀ ਚੁੰਡੀ ਭਰ ਲਾ ਲੈ। ਲੈ।
ਸਹੀ ਗੱਲ ਆ ਬਾਈ।
ਊਂ ਸਾਂਭੀ ਦੀ ਆ ਸੁੱਖ ਨਾਲ।
ਸਹੀ ਆ ਬਾਈ, ਬਾਕੀ ਮੁੱਲ ਜਾਇਜ਼ ਆ, ਮਾਨਤਾਨ ਹੋ ਜਾਊਗਾ।
ਤੋਕੜਾਂ ਦਾ ਮੁੱਲ ਹੀ ਆ ਡਾਕਟਰ।
ਸਹੀ ਆ ਬਾਈ। ਅੱਗੇ 2 ਨੰਬਰ ਕਿਹੜਾ ਸੂਆ ਜੀ?
ਸੰਭੂ ਬੱਚਾ ਪਰੇ ਕਰ। ਇਹ ਵੀਰੇ ਸਹੀ ਤੀਜੇ ਸੂਏ ਸੂਈ ਆ, ਸੂ ਵਿੱਚ ਗੱਭਣਾ ਇਹ।
ਕਿੰਨੇ ਦਿਨ? ਠੀਕ ਆ।
ਤੇ ਪਿਓਰ ਨੀਲੀ ਰਾਵੀ ਆ।
ਠੀਕ ਹੈ ਜੀ।
ਟੀਕਾ ਵੀ ਇਹਦਾ ਬਹੁਤ ਤਗੜਾ ਭਰਿਆ, ਮੇਰੇ ਯਾਦ ਨਹੀਂ, ਮੈਂ ਭੁੱਲ ਗਿਆ।
ਠੀਕ ਹੈ ਜੀ।
ਪਾਕਿਸਤਾਨੀ ਨਸਲ ਦੀ ਜਿਹਦੀ ਮਸ਼ਹੂਰ ਉਹ ਦੋ ਕਿਹੜਾ ਵੱਜਦਾ, ਉਹ ਭਰਿਆ ਦਾ ਇਹਦੇ ਚੰਗਾ ਟੀਕਾ।
ਹੂੰ ਹੂੰ ਠੀਕ ਆ। ਤੇ ਦਿਨ ਕਿੰਨੇ ਕਿਲੋ?
ਤੇ ਦਿਨ ਹਜੇ ਵੀ 5 ਦਿਨ ਲੈ ਜੂ, 4 ਦਿਨ।
ਓਕੇ ਬਾਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਮਹਿਸੂਸ ਕਰਮ ਵਾਲੀ ਦਾ ਬੜਾ ਚੰਗਾ। ਬਾਕੀ ਨੀਲੀ ਰਾਵੀ ਮੰਗ ਬਹੁਤ ਆ ਬਾਈ, ਮਿਲਦੀ ਬਹੁਤ ਘੱਟ ਹੈਗੀ।
ਬਹੁਤ ਵਧੀਆ ਵੀਰੇ ਸੁੱਖ ਨਾਲ, ਬਾਕੀ ਬਰੀਡ ਬਹੁਤ ਆ ਨੇ ਇਹਦੀ। ਚਮਕ ਚੁਮਕ ਤਾਂ ਸੁੱਖ ਨਾਲ ਨੀਲੀ ਰਾਵੀ ਨੂੰ ਵੈਸੇ ਵੱਧ ਹੁੰਦੀ ਆ।
ਪੁਲੀ ਵੀ ਬੋਲੀ ਆ ਯਾਰ ਕਰਮ ਵਾਲੀ ਹਨਾ।
ਪਲੀ ਦੀ ਬਹੁਤ ਸਾਂਭੀ ਸੁੱਖ ਨਾਲ ਕਹਿੰਦੇ ਚੰਗੀ ਬੰਦੇ ਸੇਵਾ ਕਰੀ।
ਹਾਂ, ਪੂਰੀ ਐ ਸਮੀ ਵੀ ਆ, ਕਿਸੇ ਪਾਸੇ ਕੋਈ ਘਾਟ ਹੀ ਨਹੀਂ। ਤੇ ਡੱਬ ਡੁੱਬ ਨੀਲੀ ਰਾਵੀ ਵਾਲੇ ਸਾਰੇ ਪੂਰੇ, ਅੱਖਾਂ ਉੱਖਾਂ ਤੋਂ ਲੈ ਕੇ ਸਿੰਗ ਜਮਾ ਓਕੇ ਤੇ ਕੁਆਲਿਟੀ ਫੁੱਲ ਆ ਕਹਿੰਦੇ ਬਈ।
ਸਾਰੇ ਅੱਖਾਂ ਜੀਭ ਵੀ ਚਿੱਟੀ ਆ। ਹੂੰ ਹੂੰ ਹੂੰ
ਮੰਗ ਬਹੁਤ ਆ, ਮਿਲਦੀ ਬਹੁਤ ਘੱਟ। ਥਣ ਦੇਖੋ ਕਿੰਨਾ ਚੰਗਾ ਲੱਗਿਆ, ਕੱਚੀ ਆ ਹਜੇ ਦਿਨ ਲੈਂਦੀ ਆ।
ਹੂੰ
ਉਹਦੇ ਨੂੰ ਅਡਰ ਦੇਖੋ ਕਮਾਲ ਦਾ ਤਿਆਰ ਕਰੂ ਕਰਮ ਵਾਲੀ।
ਹੂੰ ਪੈਪ ਬਹੁਤ ਮੋਟੀ ਦੁੱਧ ਵਾਲੀ।
ਕਿੰਨਾ ਰਿਕਾਰਡ ਦੱਸਿਆ ਬਾਈ ਨੇ ਦੁੱਧ ਦਾ?
16 ਕਿਲੋ ਦੁੱਧ ਕੱਢਿਆ ਬਾਈ ਦੂਜੇ ਸੂਏ ਨੇ, 13 ਸੂਏ ਪਹਿਲੇ ਸੂਏ ਕੱਢਿਆ 13 ਕਿਲੋ।
ਓਕੇ। ਖੋਲ ਦੇ ਬਾਈ, ਤੋੜ ਕੇ ਦਿਖਾ।
ਤੇ ਅੰਗ ਉਂਗ ਸਾਰੇ ਚੰਗੇ, ਪਰ ਚੌੜੀ ਬਹੁਤ ਆ ਸੁੱਖ ਨਾਲ।
ਚੌੜੀ ਬਹੁਤ ਆ, ਪਲੀ ਵੀ ਬਾਹਲੀ ਆ ਕਰਮ ਵਾਲੀ।
ਹੂੰ
ਬਾਕੀ ਡੱਬ ਡੁੱਬ ਬਹੁਤ ਚੰਗਾ।
ਬਾਕੀ ਮੇਰੇ ਕੋਲੇ ਵੀ ਜੀ ਲਾ ਗਈ ਆ ਕੇ, ਕੋਈ ਐ
ਬਾਕੀ ਸੀਮਨ ਵੀ ਬਾਈ ਨੇ ਦੱਸਿਆ ਵੀ ਬਹੁਤ ਚੰਗਾ ਲੱਗਿਆ ਵਾ।
ਉਹ ਮੈਂ ਪਤਾ ਕਰਕੇ ਦੱਸ ਦੂੰ। ਪਾਕਿਸਤਾਨੀ ਨਸਲ ਦੇ ਦੋ ਸੀਮਨ ਹੁੰਦੇ ਬਾਹਲੇ ਮਸ਼ਹੂਰ ਆ, ਉਹਨਾਂ 'ਚ ਇੱਕ ਲੱਗਿਆ ਦਾ, ਇਹ ਨਹੀਂ ਪਤਾ ਕਿਹੜਾ ਲੱਗਿਆ ਦਾ।
ਠੀਕ ਆ।
ਸ਼ੌਂਕ ਨਾਲ ਸਾਂਭਦੇ ਬੰਦਾ ਜਿੱਤੋਂ ਲਈ ਆਪਾਂ ਯਾਰ ਬਾਈ।
ਤੋਰਾ ਚੈੱਕ ਕਰੋ ਬਾਈ, ਐ ਚਮਕ ਤਾਂ ਪੂਰੀ ਪਈ ਆ ਹਨਾ, ਜਮਾ ਪਤਲੇ ਪਿੰਡੇ ਦੀ ਆ, ਦੁੱਧ ਵਾਲਾ ਪੀਸ ਆ ਬਾਈ।
ਕਰਮ ਵਾਲੀ ਨੇ ਆਪਣੇ ਘਰੇ ਰਹਿ ਕੇ ਵਧੀਆ ਪੱਠੇ ਖਾਦੇ ਆ। ਕੁਆਲਿਟੀ ਬਾਈ ਇਹ ਬੜਾ ਨਹੀਂ ਕਹਿੰਦੇ 18 ਕਿਲੋ ਦੁੱਧ ਪਾ ਦੂਗੀ।
ਠੀਕ ਆ। ਕੀ ਮੁੱਲ ਆ ਫਿਰ?
ਬੱਚੇ ਪੈਦਾ ਕਰਨ ਵਾਲੀ ਮੱਝ ਆ ਯਾਰ, ਜਿਹਨੇ ਬਰੀਡ ਪੈਦਾ ਕਰਨੀ ਆ।
ਸਹੀ ਆ ਬਾਈ, ਸਹੀ ਆ ਬਾਈ, ਸਹੀ ਆ। ਕੀ ਮੁੱਲ ਆ? ਜਾਇਜ਼ ਆ ਬਾਈ।
ਮੁੱਲ ਇਹਦਾ 185 ਕਰਦੇ ਆ ਬਾਈ ਆਪਾਂ।
185 ਮਾਨਤਾਨ ਹੋ ਜੂ।
ਹਾਂਜੀ, ਕਰ ਦਾਂਗੇ ਮਾੜਾ ਮੋਟਾ ਬਾਈ।
ਠੀਕ ਆ ਬਾਈ, 1,85,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਐ ਨਹੀਂ ਆਪਾਂ ਦੋ ਨਹੀਂ ਮੰਗਿਆ, 2.20 ਨਹੀਂ ਮੰਗਿਆ, ਲੋਕ ਮੰਗਦੇ ਇਹ ਜਾਂਦੇ ਬਾਈ, ਆਪਾਂ ਦੇਖਦੇ ਰਹਿੰਦੇ ਵੀਡੀਓ।
ਸਹੀ ਗੱਲ।
160 165 ਤਾਂ ਵੀ ਖੋਲੇ ਵਿਕੀ ਜਾਂਦੇ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਅੱਗੇ ਵੀਰੇ ਆ ਗਈ ਵੈੜ, ਕਿਹੜਾ ਸੂਆ ਜੀ?
ਇਹ ਦੂਜੇ ਸੂਏ ਸੂ ਬਾਈ ਰੀਜਨਲ, ਥੋੜੀ ਸਾਂਭੀ ਘੱਟ ਆ ਬੰਦੇ ਨੇ, 5 ਦਿਨ ਲੈ ਜੇ 4 ਦਿਨ ਲੈ ਜੇ, ਠੰਡੀ ਸੀਲ ਫੁੱਲ ਆ।
ਕਿੰਨੇ ਦਿਨ ਲਊ ਜੀ? ਠੀਕ ਹੈ ਜੀ। ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਠੰਡੀ ਸੀਲ ਫੁੱਲ ਆ।
ਲੈ
ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ?
ਇਹਦਾ 22 ਕਿਲੋ ਦਾ ਰਿਕਾਰਡ ਆ ਵੀਰੇ। ਕਹਿਣ ਵਾਲਾ ਕਹਿੰਦਾ ਜਾਣ ਕੇ ਝੂਠ ਮਾਰਦਾ ਨਾ, ਘਰ ਕੋਲ ਲਈ ਆ, ਕੋਈ ਬਾਹਰੋਂ ਲਈ, ਮੈਂ ਚੋ ਕੇ ਵੀ ਆਉਂਦਾ ਰਿਹਾ ਇਹਨੂੰ ਜਦੋਂ ਘਰੇ ਨਹੀਂ ਹੁੰਦੇ ਸੀ।
ਠੀਕ ਆ ਬਾਈ। ਹੂੰ
ਦੁੱਧ ਤਾਂ ਤੂੰ ਜਿੰਨਾ ਮਰਜ਼ੀ ਪਾ ਲਾ ਉਹਨੇ ਕੱਢ ਲਾ, ਮੈਨੂੰ ਪਤਾ ਇਹਦੀ ਚੰਗੇ ਬੰਦੇ ਕੋਲੇ ਪਾ ਗਈ 25 ਦੇ ਦੂ ਯਾਰ ਬਾਈ।
ਹੂੰ ਦੁੱਧ ਦਾ ਰਿਕਾਰਡ ਬਹੁਤ ਚੰਗਾ ਬਾਈ ਕਹਿੰਦਾ, ਆਪਣੀ ਤਸੱਲੀ ਵਾਲੇ ਬੰਦੇ ਤੋਂ ਹੀ ਆਈ ਵੀ ਆ।
ਸਾਈਜ਼ ਵਧੀਆ, ਛੋਟੀ ਨਾ ਮੰਨ ਕੇ ਲਿਓ, ਚੌੜੀ ਚੂੜੀ ਬਹੁਤ ਆ। ਘਰ ਕੋਲੇ ਲਈ ਜਾਵਾਂ, ਲੇਵਾ ਬਹੁਤ ਵਧੀਆ ਭਰਦੀ ਆ, ਹੈ ਤਾਂ ਥੋੜਾ ਜਿਹਾ ਖੁੱਲਾ ਲੇਵਾ, ਪਰ ਲੇਵਾ ਬਣਾਉਂਦੀ ਬਹੁਤ ਵਧੀਆ।
ਠੀਕ ਆ। ਠੀਕ ਆ।
ਜਦੋਂ ਦੁੱਧ ਦਾ ਭਰ ਗਿਆ ਨਾ, ਉਦੋਂ ਸੋਹਣਾ ਲੱਗਣ ਲੱਗ ਜੂ।
ਠੀਕ ਆ ਬਾਈ। ਕੀ ਮੁੱਲ ਮੁੱਲ ਕੀ ਆ ਕੱਚੀ ਕੱਚੀ ਦਾ ਫਿਰ?
ਚਵਾਈ ਇੱਕ ਨੰਬਰ ਆ। ਇਹਦਾ ਅੱਜ 42,000 ਰੁਪਏ ਲੈ ਲਾਂਗੇ, ਮੰਗੀ ਕੁਛ ਜਾਗੀ
42,000 ਦੀ ਵੈੜ ਬਾਈ ਕਹਿੰਦਾ ਦੇ
ਬਸ ਜਾਇਜ਼ ਹੀ ਮੁੱਲ ਕਰਿਆ ਆਪਾਂ, 20 ਕਿਲੋ ਵਾਲੀ 42,000 ਦਿੰਦਾ ਨਹੀਂ ਕੋਈ ਬਾਈ, ਜਿਹਦੇ ਸੂਪੀ ਆਪਾਂ ਚਵਾ ਕੇ ਵੀ ਦੇ ਸਕਦੇ ਇਹਦਾ।
ਨਹੀਂ ਦਿੰਦਾ ਬਾਈ ਕੋਈ। ਥਣ ਨੇੜੇ ਤੋਂ ਚੈੱਕ ਕਰ ਲਓ, ਥਣ ਵੀ ਚੰਗਾ।
ਬਾਕੀ ਮੇਰੀ ਚੋਈ ਦੀ ਆਪਦੀ ਇਹ।
ਠੀਕ ਆ ਬਾਈ। ਜਿੱਦੇ ਲੇਵਾ ਭਰ ਲਿਆ ਬਾਈ ਕਹਿੰਦਾ ਜਮਾ ਓਕੇ ਹੋ ਜਾਂਦਾ, ਬਹੁਤ ਸੋਹਣੀ ਬਣ।
ਹਾਂ, ਬੈਠਾ ਨਹੀਂ ਜਾਂਦਾ ਉਹਦਾ ਲੇਵਾ ਉਹ ਭਰਨਾ ਹੀ ਆ।
ਠੀਕ ਆ ਬਾਈ।
5 ਦਿਨ ਲੈ ਜੇ, 6 ਦਿਨ ਲੈ ਜੇ, ਨਹੀਂ ਲੈ ਜੂਗੀ।
ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਹਾਂ, ਝੋਟੀ ਦਿਖਾ ਦਿੰਦੇ ਪਸਮੇ ਹੀ।
ਉਹ ਝੋਟੀ ਦਿਖਾ ਦੇ ਪਸਮ ਕੀ ਦੇਖ।
ਥਣ ਬਹੁਤ ਚੰਗਾ ਕੱਢਿਆ ਹਨਾ।
ਆਹ ਦੋ ਦੋ ਧਾਰਾਂ ਮਾਰੀਆਂ। ਉਹਦੇ ਉਤਰੇ।
ਲੈ।
ਮੈਨੂੰ ਪਤਾ ਸੀ, ਮੈਂ ਇਹਦਾ ਹੱਥ ਲਾਉਣ ਦਿੰਦੀ, ਉਹਦੀ ਆ ਜਾਂਦੀ ਆ।
ਸਹੀ ਗੱਲ ਆ ਬਈ, ਕਿਆ ਬਾਤ।
ਆ ਬਈ ਇੱਧਰ ਹੀ ਦਿਖਾ ਦੇ।
ਲੇਵਾ ਇੱਕ ਨੰਬਰ, ਥਣ ਇੱਕ ਨੰਬਰ, ਉਤਰੇ ਹੀ ਬਸ।
ਇੱਧਰ ਲੈ।
ਨਾਲੇ ਬੱਚਾ
ਹੱਥ ਲਾਉਣ ਦਿੰਦੀ, ਉਹਦੀ ਆ ਜਾਂਦੀ ਬਾਈ ਯਾਰ। ਪੋਲੀ ਬਹੁਤ ਆ, ਲੈ ਹੁਣ ਵੀ ਮਾਰ ਦਨੇ, ਕੁਛ ਨਹੀਂ ਕਹਿੰਦੀ।
ਸਹੀ ਗੱਲ ਆ ਬਈ, ਲੈ। ਐਂ ਬਹਿ ਜਾ ਬਾਈ, ਕਹਿੰਦਾ ਕੋਈ
ਉਹ ਯਕੀਨ ਨਹੀਂ ਜਾਂਦੀ ਤੇ ਇੱਥੇ ਵੀਡੀਓ ਤੇ। ਉਹ ਚੀਜ਼ ਨਹੀਂ ਹੈਗੀ।
ਸਹੀ ਗੱਲ ਆ।
ਨਹੀਂ, ਕੱਟੀ ਕਿੱਥੇ ਖੜੀ ਆ, ਆਪਾਂ ਚੋਈ ਕਿੱਥੇ ਜਾਂਦੇ ਖੜੀ।
ਬਾਹਲਾ ਹੀ ਚੰਗੀ ਚਵਾਈ ਆ ਹਨਾ।
ਪੋਲਾ ਦਾ ਬਾਹਲਾ ਚੋਣ ਬਾਈ ਯਾਰ, ਆਪਾਂ ਬਾਹਲੀ ਤਾਂ ਕਹਿੰਦੇ ਨਹੀਂ, ਬੜਾਈ ਕਰਨੀ ਮਾੜੀ ਹੁੰਦੀ, ਪਰ ਚਵਾਈ ਬਹੁਤ ਵਧੀਆ ਮੈਂਹ ਦੀ।
ਮੋਟਾ ਮੋਟਾ ਚੋਣ, ਸਹੀ ਗੱਲ ਆ।
ਟੋਲੂ ਪੰਪ ਹੀ ਆ।
ਟੁੱਲੂ ਪੰਪ ਹੀ ਆ। ਇੱਕ ਨੰਬਰ ਚਵਾਈ।
ਸੀਲ ਫੁੱਲ ਆ। ਨਹੀਂ ਐ ਮੈਂਹ ਬੈਠਣ ਨਹੀਂ ਦਿੰਦੀ ਤਾਜੀ ਦਾ ਬੱਚਾ ਕਿੱਥੇ ਖੜਾ, ਮੈਂਹ ਕਿੱਥੇ ਖੜੀ ਆ।
ਸਹੀ ਗੱਲ ਆ।